ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ Jagjit singh Dallewal ਦੇ ਹੱਕ ਵਿੱਚ ਪੰਜਾਬ ਬੰਦ ਕਰਨ ਦਾ ਸੱਦਾ ਪੰਜਾਬ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਵੱਲੋਂ ਦਿੱਤਾ ਗਿਆ। ਧਰਨੇ ਹਾਲੇ ਵੀ ਜਾਰੀ ਨੇ ਸੜਕਾਂ ਉੱਤੇ। ਭਾਰਤੀ ਜਨਤਾ ਪਾਰਟੀ ਅਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਦਾ ਵਿਰੋਧ ਕੀਤਾ ਜਾ ਰਿਹਾ ਹੈ ਤੇਈ ਫਸਲਾਂ ਉੱਤੇ ਐਮਐਸਪੀ ਨੂੰ ਲੈ ਕੇ ਅਤੇ ਹੋਰ ਤੇਰਾਂ ਮੰਗਾਂ ਜਿਹੜੀਆਂ ਬਿਲਕੁਲ ਮੰਨਣੀ ਨਹੀਂ ਭਾਰਤੀ ਜਨਤਾ ਪਾਰਟੀ। ਇਸ ਕਰਕੇ ਅੱਜ ਪੂਰੇ ਪੈਂਤੀ ਦਿਨ ਹੋ ਗਏ ਨੇ Jagjit singh Dallewal ਨੂੰ ਦਿੱਲੀ ਦੇ ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠੇ ਹੋਏ ਨੂੰ। ਇਧਰ Jagjit singh Dallewal ਵੱਲੋਂ ਇੱਕ ਵੱਡਾ ਸੁਨੇਹਾ ਭਾਰਤ ਦੇ ਸਾਰੇ ਕਿਸਾਨਾਂ ਨੂੰ ਦੇ ਦਿੱਤਾ ਗਿਆ ਹੈ, ਵੱਡਾ ਐਲਾਨ ਕਰ ਦਿੱਤਾ ਗਿਆ ਹੈ। ਮਰਨ ਵਰਤ ਤੇ ਬੈਠੇ ਪੈਂਤੀ ਦਿਨਾਂ ਤੋਂ Jagjit singh Dallewal ਵੱਲੋਂ Jagjit singh Dallewal ਨੇ ਕਹਿ ਦਿੱਤਾ ਹੈ ਕਿ ਮੈਨੂੰ ਲੱਗਦਾ ਹੈ ਕਿ ਮੇਰੀ ਮੌਤ ਯਕੀਨੀ ਹੈ, ਕਿਉਂਕਿ ਭਾਰਤੀ ਜਨਤਾ ਪਾਰਟੀ ਟਸ ਤੋਂ ਮਸ ਨਹੀਂ ਹੋ ਰਹੀ। ਉਹਨਾਂ ਕਿਹਾ ਭਾਰਤੀ ਜਨਤਾ ਪਾਰਟੀ ਦੇ ਕੰਨਾਂ ਉੱਤੇ ਜੂੰ ਨਹੀਂ ਸਰਕ ਰਹੀ। ਲੰਮਾ ਸਮਾਂ, ਇਹ ਤਾਂ ਡਾਕਟਰ ਵੀ ਕਹਿੰਦੇ ਨੇ ਕਿ ਜੇ ਜ਼ਿਆਦਾ ਦੇਰ ਭੁੱਖ ਹੜਤਾਲ ਦੇ ਵਿੱਚ ਰਹਿਣਗੇ ਤੇ ਲੰਮਾ ਸਮਾਂ ਆਪਣੇ ਸਰੀਰ ਦੇ ਅਨੁਸਾਰ ਸਰਵਾਈਵ ਨਹੀਂ ਕਰ ਸਕਦੇ, ਕਿਉਂਕਿ ਉਹ ਆਲਰੇਡੀ ਕੈਂਸਰ ਦੇ ਮਰੀਜ਼ ਨੇ। ਲੱਖ ਕਹਿਣ ਦੇ ਬਾਵਜੂਦ Jagjit singh Dallewal ਵੀ ਆਪਣੀ ਜਿੱਦ ਉੱਤੇ ਅੜੇ ਹੋਏ ਨੇ ਕਿ ਜਿੰਨੀ ਦੇਰ ਤੱਕ ਮੰਗਾਂ ਮੰਨ ਨਹੀਂ ਲਈਆਂ ਜਾਂਦੀਆਂ ਭਾਰਤੀ ਜਨਤਾ ਪਾਰਟੀ ਵੱਲੋਂ, ਓਨੀ ਦੇਰ ਤੱਕ ਮੈਂ ਨਿਰਧੜਕ ਹੋ ਕੇ, ਬੇਬਾਕ ਹੋ ਕੇ, ਇੱਕ ਥਾਣ ਕੇ ਖੜਾ ਰਵਾਂਗਾ ਭਾਰਤੀ ਜਨਤਾ ਪਾਰਟੀ ਸਰਕਾਰ ਦੇ ਖਿਲਾਫ ਅਤੇ ਉਸ ਦਾ ਵਿਰੋਧ ਕਰਦਾ ਰਵਾਂਗਾ ਜਿੰਨੀ ਦੇਰ ਤੱਕ ਸਾਡੀਆਂ ਮੰਗਾਂ ਮੰਨ ਨਹੀਂ ਲਈਆਂ ਜਾਂਦੀਆਂ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ, Jagjit singh Dallewal ਨੇ ਆਖਰੀ ਸੁਨੇਹਾ ਦੇ ਦਿੱਤਾ ਹੈ। ਕੀ ਸੁਨੇਹਾ ਦਿੱਤਾ ਹੈ? ਉਹਨਾਂ ਨੇ ਕਿਹਾ ਕਿ ਮੇਰੀ ਮੌਤ ਯਕੀਨੀ ਹੈ, ਮੇਰੇ ਮਰਨ ਤੋਂ ਬਾਅਦ ਮੇਰੀ ਲਾਸ਼ ਨੂੰ ਦਿੱਲੀ ਦੇ ਖਨੌਰੀ ਬਾਰਡਰ ਤੋਂ ਚੁੱਕਿਆ ਨਾ ਜਾਵੇ, ਮੇਰੀ ਲਾਸ਼ ਇੱਥੇ ਪਈ ਰਵੇ। ਦੂਸਰੇ ਪਾਸੇ ਮਰਨ ਵਰਤ ਦੀ ਦੂਜੇ ਕਿਸਾਨ ਆਗੂਆਂ ਵੱਲੋਂ ਲੜੀ ਜਿਹੜੀ ਹੈ ਸ਼ੁਰੂ ਕੀਤੀ ਜਾਵੇ। ਉਹਨੇ ਕਿਹਾ ਮੇਰੇ ਇੱਕ ਮਰਨ ਦੇ ਨਾਲ ਭਾਰਤੀ ਜਨਤਾ ਪਾਰਟੀ ਦੇ ਕੰਨਾਂ ਉੱਤੇ ਸੂਨ ਜੂੰ ਨਹੀਂ ਸਰਕਣੀ। ਆਖਰੀ ਸੰਦੇਸ਼ ਦਿੱਤਾ ਹੈ Jagjit singh Dallewal ਨੇ। ਉਹਨਾਂ ਨੇ ਕਿਹਾ ਕਿ ਮੇਰੇ ਮਰਨ ਤੋਂ ਬਾਅਦ ਜਿਹੜੀ ਹੈ ਮੇਰੀ ਲਾਸ਼ ਇਸ ਬਾਰਡਰ ਤੇ ਹੀ ਪਈ ਰਵੇ, ਤਾਂ ਕਿ ਭਾਰਤੀ ਜਨਤਾ ਪਾਰਟੀ ਯਾਨੀ ਕਿ ਸੈਂਟਰ ਸਰਕਾਰ ਨੂੰ ਪਤਾ ਲੱਗੇ ਕਿ ਕਿਸਾਨ ਅਤੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੇ ਹੌਸਲੇ ਕਿੰਨੇ ਬੁਲੰਦ ਨੇ। ਉਹਨੇ ਕਿਹਾ ਮੇਰੇ ਮਰਨ ਤੋਂ ਬਾਅਦ ਫਿਰ ਦੁਬਾਰਾ ਮਰਨ ਵਰਤ ਹੋਰ ਕਿਸੇ ਕਿਸਾਨ ਆਗੂ ਦੇ ਦੁਆਰਾ ਸ਼ੁਰੂ ਕੀਤਾ ਜਾਵੇ। ਉਹਨਾਂ ਕਿਹਾ ਕਿ ਮਰਨ ਵਰਤ ਦੀ ਲੜੀ ਟੁੱਟਣੀ ਨਹੀਂ ਚਾਹੀਦੀ ਜਿੰਨੀ ਦੇਰ ਤੱਕ ਭਾਰਤੀ ਜਨਤਾ ਪਾਰਟੀ ਵੱਲੋਂ ਯਾਨੀ ਕਿ ਸੈਂਟਰ ਸਰਕਾਰ ਵੱਲੋਂ ਇਹ ਤੇਰਾਂ ਕਿਸਾਨੀ ਮੰਗਾਂ ਮੰਨ ਨਹੀਂ ਮੰਨ ਨਹੀਂ ਲਈਆਂ ਜਾਂਦੀਆਂ। ਯਾਨੀ ਕਿ ਵੱਡਾ ਸੰਦੇਸ਼ ਦੇ ਦਿੱਤਾ ਗਿਆ ਹੈ ਆਖਰੀ ਸੁਨੇਹਾ ਜਿਸ ਨੂੰ ਆਪਾਂ ਕਹਿ ਸਕਦੇ ਹਾਂ, Jagjit singh Dallewal ਨੂੰ ਲੱਗਦਾ ਹੈ ਕਿ Jagjit singh Dallewal ਜੇ ਇਹ ਗੱਲ ਕਹਿ ਰਹੇ ਨੇ ਤੇ ਫਿਰ ਉਹਨਾਂ ਦੀ ਹਾਲਤ ਜਿਹੜੀ ਹੈ ਬਿਲਕੁਲ ਨਾਜ਼ੁਕ ਹੈ, ਕਿਸੇ ਵੀ ਸਮੇਂ ਵੱਡਾ ਹਾਦਸਾ ਵਾਪਰ ਸਕਦਾ ਹੈ। Jagjit singh Dallewal ਇਸ ਗੱਲ ਤੋਂ ਜਾਣੂ ਹੋ ਗਏ ਨੇ ਕਿ ਮੇਰਾ ਅੰਤ ਨੇੜੇ ਹੈ, ਮੈਂ ਸ਼ਹੀਦੀ ਪਾਉਣੀ ਹੈ, ਪਾਉਣੀ ਪਾਉਣੀ ਹੈ, ਕਿਉਂਕਿ ਲੱਖ ਪੰਜਾਬ ਸਰਕਾਰ ਅਤੇ ਭਾਰਤੀ ਜਨਤਾ ਪਾਰਟੀ ਦੇ ਦਬਾਅ ਤੇ Jagjit singh Dallewal ਕਹਿੰਦੇ ਨੇ ਜਾਂ ਜਿੱਤਾਂਗੇ ਜਾਂ ਮਰਾਂਗੇ। ਇਸ ਲਈ ਉਹਨਾਂ ਨੇ ਕਿਹਾ ਕਿ ਮੇਰੇ ਮਰਨ ਤੋਂ ਬਾਅਦ ਦਿੱਲੀ ਦੇ ਖਨੌਰੀ ਬਾਰਡਰ ਉੱਤੇ ਮੇਰੀ ਲਾਸ਼, ਡੈੱਡ ਬੋਡੀ ਪਈ ਰਹਿਣੀ ਚਾਹੀਦੀ ਹੈ ਅਤੇ ਮਰਨ ਵਰਤ ਦੀ ਲੜੀ ਟੁੱਟਣੀ ਨਹੀਂ ਚਾਹੀਦੀ ਬਾਕੀ ਦੇ ਕਿਸਾਨ ਆਗੂਆਂ ਵੱਲੋਂ। ਧੰਨਵਾਦ।